ਬਿਜਲੀ ਵਿਭਾਗ ਦੇ ਵਿੱਚ ਕੰਮ ਕਰਦਾ ਰਵੀ ਸਿੰਘ ਹਰ ਰੋਜ਼ ਦੀ ਤਰ੍ਹਾਂ ਆਪਣੇ ਕੰਮ ਤੇ ਗਿਆ। 10 ਦਸੰਬਰ ਦਾ ਇਹ ਦਿਨ ਸੀ, ਠੰਡ ਕਾਫੀ ਜ਼ਿਆਦਾ ਸੀ, ਪਰ ਰਾਤ ਦੇ ਸਮੇਂ ਉਹ ਘਰ ਵਾਪਸ ਨਹੀਂ ਆਇਆ। ਦੇਰੀ ਹੋ ਗਈ ਸੀ ਉਸ ਨੂੰ ਆਉਣ ਦੇ ਵਿੱਚ। ਪਰਿਵਾਰਕ ਮੈਂਬਰ ਕੁਝ ਚਿੰਤਾ ਦੇ ਵਿੱਚ ਸੀ ਅਤੇ ਕੁਝ ਰਾਹਗੀਰਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਤੁਹਾਡਾ ਮੁੰਡਾ ਇੱਥੇ ਸੜਕ ਤੇ ਡਿੱਗਿਆ ਪਿਆ ਹੈ, ਉਸ ਦਾ ਐਕਸੀਡੈਂਟ ਹੋ ਚੁੱਕਿਆ ਹੈ। ਇਸ ਤੋਂ ਬਾਅਦ ਮੁੰਡੇ ਦੇ ਮਾਪਿਓ ਅਤੇ ਪਤਨੀ ਰਿੰਪੀ ਮੌਕੇ ਤੇ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਪਹਿਲਾਂ ਉਹ ਮੋਗਾ ਦੇ ਸਰਕਾਰੀ ਹਸਪਤਾਲ ਜਾਂਦੇ ਨੇ, ਪਰ ਜਦੋਂ ਦੇਖਦੇ ਨੇ ਕਿ ਉਸ ਦੀ ਹਾਲਤ ਜ਼ਿਆਦਾ ਵਿਗੜੀ ਹੋਈ ਹੈ, ਸੱਟਾਂ ਜ਼ਿਆਦਾ ਡੂੰਘੀਆਂ ਵੱਜੀਆਂ ਨੇ, ਤਾਂ ਉਹ ਲੁਧਿਆਣਾ ਦੇ ਓਸਵਾਲ ਹਸਪਤਾਲ ਇਸ ਨੂੰ ਲੈ ਕੇ ਜਾਂਦੇ ਨੇ। ਇੱਥੇ ਪਹੁੰਚਦੇ ਹੀ ਡਾਕਟਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਮੁੰਡੇ ਦੀ ਹਾਲਤ ਕੋਈ ਬਹੁਤੀ ਚੰਗੀ ਨਹੀਂ ਹੈ, ਪਤਾ ਨਹੀਂ ਇਸ ਨੂੰ ਚੰਗੀ ਤਰ੍ਹਾਂ ਹੋਸ਼ ਕਦੇ ਆਣਾ ਵੀ ਹੈ ਜਾਂ ਫਿਰ ਨਹੀਂ, ਕਿਉਂਕਿ ਰਵੀ ਸਿੰਘ ਹੁਣ ਤੱਕ ਕੋਮਾ ਦੇ ਵਿੱਚ ਜਾ ਚੁੱਕਿਆ ਸੀ। ਕੋਮਾ ਦੇ ਵਿੱਚ ਜਾਣ ਦੀ ਵਜ੍ਹਾ ਉਸਦੇ ਸਿਰ ਦੇ ਵਿੱਚ ਲੱਗੀਆਂ ਡੂੰਘੀਆਂ ਸੱਟਾਂ ਨੇ। ਇਸ ਦੇ ਨਾਲ ਹੀ ਉਸ ਨੂੰ ਹੋਰ ਵੀ ਕਈ ਸਰੀਰਕ ਦਿੱਕਤਾਂ ਆਈਆਂ। ਡਾਕਟਰਾਂ ਦਾ ਇੱਥੇ ਇਹ ਕਹਿਣਾ ਹੁੰਦਾ ਹੈ ਕਿ ਤੁਸੀਂ ਇਸ ਦੀ ਸੇਵਾ ਕਰ ਲਵੋ। ਡਾਕਟਰਾਂ ਨੇ ਕਿਹਾ ਕਿ ਇਹ ਇੱਕ ਚਮਤਕਾਰ ਹੀ ਹੋਵੇਗਾ ਜੇਕਰ ਰਵੀ ਇੱਕ ਵਾਰ ਫਿਰ ਤੋਂ ਬੋਲ ਪਾਵੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰ ਪਾਵੇ, ਤੁਹਾਡੀਆਂ ਉਹ ਸਾਰੀਆਂ ਗੱਲਾਂ ਦੇ ਜਵਾਬ ਦੇ ਪਾਵੇ ਜੋ ਤੁਸੀਂ ਉਸ ਨੂੰ ਪੁੱਛਣਾ ਚਾਹੁੰਦੇ ਹੋ। ਇੱਕ ਇੱਕ ਕਰਦੇ ਹੋਏ ਸਾਲ ਲੰਘ ਗਿਆ। ਉਸ ਤੋਂ ਬਾਅਦ 1.5 ਸਾਲ ਹੋ ਚੁੱਕਿਆ। 16 ਕੁ ਮਹੀਨੇ ਦਾ ਇਹ ਸਮਾਂ ਸੀ। ਬੀਤਣ ਤੋਂ ਬਾਅਦ ਜਦੋਂ ਪਤਾ ਲੱਗਦਾ ਇੱਕ ਦਿਨ ਅਚਾਨਕ ਰਵੀ ਬੋਲ ਪਿਆ, ਉਸ ਨੂੰ ਹੋਸ਼ ਆ ਗਈ, ਕੋਮਾ ਦੇ ਵਿੱਚੋਂ ਬਾਹਰ ਆ ਗਿਆ ਅਤੇ ਉਹ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ। ਪਹਿਲਾਂ ਤਾਂ ਪਰਿਵਾਰਕ ਮੈਂਬਰਾਂ ਨੂੰ ਯਕੀਨ ਨਹੀਂ ਹੋਇਆ ਕਿ ਐਡਾ ਵੱਡਾ ਚਮਤਕਾਰ ਹੋ ਗਿਆ ਕਿ ਸਾਡਾ ਮੁੰਡਾ ਠੀਕ ਹੋ ਗਿਆ। ਡਾਕਟਰਾਂ ਨੇ ਹੁਣ ਤੱਕ ਇਹੀ ਆਸ ਤੇ ਉਮੀਦ ਦਿੱਤੀ ਹੋਈ ਸੀ ਕਿ ਰੱਬ ਦੇ ਆਸਰੇ ਹੀ ਹੈ ਰਵੀ, ਹੋ ਸਕਦਾ ਠੀਕ ਹੋ ਜਾਵੇ, ਹੋ ਸਕਦਾ ਹੈ ਕਿ ਇਸੇ ਤਰ੍ਹਾਂ ਇਸ ਦੀ ਜ਼ਿੰਦਗੀ ਮੁੱਕ ਜਾਵੇ। ਪਰਿਵਾਰਕ ਮੈਂਬਰ ਬਹੁਤ ਹੀ ਜ਼ਿਆਦਾ ਖੁਸ਼ ਨਜ਼ਰ ਆਏ ਕਿ ਸਾਡਾ ਮੁੰਡਾ ਠੀਕ ਹੋ ਗਿਆ। ਉਹ ਪਤਨੀ ਜੋ ਦਿਨ ਰਾਤ ਰੋ ਰਹੀ ਸੀ, ਅਰਦਾਸਾਂ ਕਰ ਰਹੀ ਸੀ ਕਿ ਮੇਰਾ ਪਤੀ ਮੇਰੇ ਨਾਲ ਗੱਲਬਾਤ ਕਰੇ, ਹੁਣ ਉਸ ਨੂੰ ਲੈ ਕੇ ਪਤੀ ਦੇ ਵੱਲੋਂ ਇਹੋ ਜਿਹਾ ਖੁਲਾਸਾ ਕੀਤਾ ਗਿਆ ਹੋਸ਼ ਦੇ ਵਿੱਚ ਆਉਣ ਤੋਂ ਬਾਅਦ ਕਿ ਕਿਸੇ ਨੂੰ ਯਕੀਨ ਨਹੀਂ ਹੋਇਆ ਕਿ ਇਹ ਪਤਨੀ ਆਪਣੇ ਇਸ ਪਤੀ ਦੇ ਨਾਲ ਸਾਲ ਡੇਢ ਸਾਲ ਤੱਕ ਜਦੋਂ ਉਹ ਕੋਮਾ ਦੇ ਵਿੱਚ ਸੀ ਉਹ ਕਰਦੀ ਕੀ ਰਹੀ। ਉਸਦੇ ਹੰਝੂ ਦੇਖ ਕੇ, ਉਸਦਾ ਰੋਣਾ ਦੇਖ ਕੇ ਮੁੰਡੇ ਦੇ ਮਾਪਿਓ ਨੂੰ ਇਹੀ ਲੱਗਿਆ ਸੀ ਕਿ ਇਹ ਬਹੁਤ ਹੀ ਚੰਗੀ ਕੁੜੀ ਹੈ, ਬਹੁਤ ਹੀ ਚੰਗੀ ਨੂੰਹ ਉਹਨਾਂ ਦੇ ਵੱਲੋਂ ਲਿਆਂਦੀ ਗਈ ਹੈ ਜੋ ਕਿ ਆਪਣੇ ਪਤੀ ਲਈ ਸਭ ਕੁਝ ਕਰ ਗੁਜ਼ਰਨ ਨੂੰ ਤਿਆਰ ਹੈ। ਪਰ ਇਹ ਨਹੀਂ ਪਤਾ ਸੀ ਕਿ ਉਹ ਆਪਣੇ ਪਤੀ ਦੀਆਂ ਇਹਨਾਂ ਸੁਧਾਰ ਜਿਹੜੇ ਹੋ ਰਹੇ ਸੀ ਸਿਹਤ ਦੇ ਵਿੱਚ ਉਸ ਦੇ ਉੱਪਰ ਨਜ਼ਰ ਰੱਖ ਰਹੀ ਹੈ। ਹੁਣ ਰਵੀ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ 10 ਦਸੰਬਰ 2021 ਦਾ ਉਹ ਦਿਨ ਜਦੋਂ ਉਹ ਆਪਣੇ ਕੰਮ ਤੋਂ ਘਰ ਨੂੰ ਪਰਤ ਰਿਹਾ ਸੀ ਤਾਂ ਉਸਦੇ ਸਾਲੇ ਦੇ ਵੱਲੋਂ ਅਤੇ ਇੱਕ ਹੋਰ ਵਿਅਕਤੀ ਜੋ ਕਿ ਉਹਨਾਂ ਦਾ ਜਾਣਕਾਰ ਹੀ ਸੀ, ਦੋਹਾਂ ਦੇ ਵੱਲੋਂ ਮਿਲ ਕੇ ਕੁੱਟਮਾਰ ਕੀਤੀ ਜਾਂਦੀ ਹੈ ਉਸਦੀ। ਨੇੜੇ ਹੀ ਇੱਕ ਪੈਟਰੋਲ ਪੰਪ ਤੇ ਲਿਜਾਇਆ ਜਾਂਦਾ ਜੋ ਕਿ ਬੰਦ ਪਿਆ ਸੀ। ਉੱਥੇ ਜਾ ਕੇ ਡੂੰਘੀਆਂ ਸੱਟਾਂ ਮਾਰੀਆਂ ਗਈਆਂ, ਹਾਲੋਂ ਬੇਹਾਲ ਕਰ ਦਿੱਤਾ ਗਿਆ ਅਤੇ ਬਾਅਦ ਦੇ ਵਿੱਚ ਰੌਲਾ ਪਾ ਦਿੱਤਾ ਗਿਆ ਕਿ ਐਕਸੀਡੈਂਟ ਹੋ ਗਿਆ, ਕਿ ਇਸ ਨੂੰ ਹਸਪਤਾਲ ਲੈ ਕੇ ਜਾਓ।
ਇਸ ਦੇ ਵਿੱਚ ਰਵੀ ਸਿੰਘ ਦਾ ਕਹਿਣਾ ਹੁੰਦਾ ਹੈ ਕਿ ਉਸ ਦੀ ਪਤਨੀ ਵੀ ਮਿਲੀ ਹੋਈ ਹੈ, ਇੱਕ ਇੱਕ ਗੱਲ ਦੀ ਜਾਣਕਾਰੀ ਉਹਨੂੰ ਵੀ ਸੀ, ਪਰ ਫਿਰ ਵੀ ਉਹ ਕਿਸ ਤਰ੍ਹਾਂ ਡਰਾਮੇ ਕਰਦੀ ਰਹੀ, ਮੁੰਡੇ ਨੂੰ ਅਤੇ ਉਸਦੇ ਮਾਪਿਓ ਨੂੰ ਪਾਗਲ ਬਣਾਉਂਦੀ ਰਹੀ। ਮੁੰਡਾ ਸਭ ਕੁਝ ਜਾਣਦਾ ਹੋਇਆ ਵੀ ਕੋਮਾ ਦੇ ਵਿੱਚ ਸੀ, ਪਰ ਜਦੋਂ ਉਹ ਦੇਖਦਾ ਹੋਣਾ, ਉਹਦੇ ਦਿਮਾਗ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਤਾਰ ਹਿਲਦੀ ਹੋਣੀ ਹੈ ਕਿ ਇਹ ਤਾਂ ਉਹੀ ਔਰਤ ਹੈ ਜਿਸ ਨੇ ਮੇਰੀ ਜਾਨ ਲੈਣ ਦੀ ਕੋਸ਼ਿਸ਼ ਕੀਤੀ ਤੇ ਅੱਜ ਮੇਰੇ ਇਰਦ-ਗਿਰਦ ਘੁੰਮ ਰਹੀ ਹੈ। ਤਾਂ ਇਹ ਸਾਰਾ ਮਾਮਲਾ ਉਦੋਂ ਸਾਫ਼ ਹੋਇਆ ਜਦੋਂ ਰਵੀ ਸਿੰਘ ਨੂੰ ਦੁਬਾਰਾ ਹੋਸ਼ ਆਇਆ। ਬਿਜਲੀ ਵਿਭਾਗ ਦੇ ਵਿੱਚ ਇਹ ਕੰਮ ਕਰਦਾ ਸੀ। ਹੋਸ਼ ਦੇ ਵਿੱਚ ਆਉਣ ਤੋਂ ਬਾਅਦ ਉਸਨੇ ਦੱਸਿਆ ਕਿ ਮੇਰੇ ਸਾਲੇ, ਪਤਨੀ ਅਤੇ ਉਸਦੇ ਪ੍ਰੇਮੀ ਨੇ, ਜਿਹੜਾ ਉਹ ਪਰਿਵਾਰਕ ਮੈਂਬਰ ਸੀ, ਉਹ ਉਸਦੀ ਪਤਨੀ ਨੂੰ ਪਸੰਦ ਕਰਦਾ ਸੀ। ਦੋਹਾਂ ਦੇ ਆਪਸ ਦੇ ਵਿੱਚ ਨਾਜਾਇਜ਼ ਸੰਬੰਧ ਸੀ। ਇਸ ਦੇ ਚਲਦੇ ਹੋਏ ਹੀ ਉਹਨਾਂ ਨੇ ਰਵੀ ਸਿੰਘ ਨੂੰ ਰਸਤੇ ਦੇ ਵਿੱਚੋਂ ਹਟਾਉਣ ਦੀ ਕੋਸ਼ਿਸ਼ ਕੀਤੀ, ਮਾਰ ਕਟਾਈ ਕੀਤੀ ਤਾਂ ਕਿ ਉਹ ਮਰ ਜਾਵੇ, ਪਰ ਚੰਗੀ ਕਿਸਮਤ ਦੇ ਨਾਲ ਉਹ ਬਚ ਗਿਆ। ਹਾਂ, ਇਸ ਦੇ ਵਿੱਚ ਦੇਰੀ ਜ਼ਰੂਰ ਹੋਈ, 16 ਮਹੀਨੇ ਦਾ ਸਮਾਂ ਲੱਗਿਆ ਰਵੀ ਨੂੰ ਠੀਕ ਹੋਣ ਦੇ ਵਿੱਚ, ਪਰ ਆਖਿਰਕਾਰ ਉਸਨੇ ਆਪਣੇ ਮੂੰਹੋਂ ਸਾਰਾ ਸੱਚ ਦੱਸਿਆ। ਅੱਜ ਵੀ ਇਹ ਮੁੰਡਾ ਇਨਸਾਫ ਦੀ ਲੜਾਈ ਲੜ ਰਿਹਾ ਹੈ ਆਪਣੇ ਬੁੱਢੇ ਪਿਓ ਦੇ ਨਾਲ। ਬਜ਼ੁਰਗ ਮਾਪਿਓ ਹੀ ਇਸ ਦੀ ਦੇਖ ਰੇਖ ਕਰ ਰਹੇ ਨੇ, ਕਿਉਂਕਿ ਹੁਣ ਉਹ ਚੱਲਣ ਫਿਰਨ ਤੋਂ ਅਸਮਰਥ ਹੋ ਚੁੱਕਿਆ ਹੈ। ਉਸ ਦੀ ਪਤਨੀ, ਪ੍ਰੇਮੀ ਅਤੇ ਸਾਲਾ ਐਨ ਉਸ ਮੌਕੇ ਤੇ ਹੀ ਫਰਾਰ ਹੋ ਗਏ ਸੀ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਰਵੀ ਸਿੰਘ ਹੋਸ਼ ਦੇ ਵਿੱਚ ਆ ਚੁੱਕਿਆ। ਮਾਪਿਓ ਤਾਂ ਖੁਸ਼ੀ ਦੇ ਵਿੱਚ ਇਸ ਗੱਲ ਨੂੰ ਸਾਂਝੀ ਕਰ ਰਹੇ ਸੀ ਕਿ ਸਾਡਾ ਮੁੰਡਾ ਠੀਕ ਹੋ ਗਿਆ, ਪਰ ਉਹ ਸਾਰੇ ਸ਼ਾਤਿਰ ਅਤੇ ਧੋਖੇਬਾਜ਼ ਲੋਕ ਉਹਨਾਂ ਦੇ ਨਾਲ ਬੁੱਕਲ ਦੇ ਵਿੱਚ ਸੱਪ ਬੈਠੇ ਸੀ, ਜਿਨ੍ਹਾਂ ਨੇ ਮੌਕਾ ਆਉਣ ਤੇ ਉਹਨਾਂ ਨੂੰ ਡੰਗ ਵੀ ਲਿਆ ਅਤੇ ਸਮਾਂ ਦੇਖ ਕੇ ਉੱਥੋਂ ਫਰਾਰ ਵੀ ਹੋ ਗਏ। ਇਹ ਕਹਾਣੀ ਰਿੰਪੀ ਬਹਾਦਰ ਸਿੰਘ ਅਤੇ ਉਸਦੇ ਉਸ ਪਤੀ ਦੀ ਹੈ ਜਿਸ ਦਾ ਨਾਮ ਰਵੀ ਸਿੰਘ ਸੀ। ਆਪਣੇ ਪਤੀ ਨੂੰ ਧੋਖਾ ਦੇਣ ਤੋਂ ਬਾਅਦ ਪਤਨੀ ਰਿੰਪੀ ਦੇ ਵੱਲੋਂ ਬਹਾਦਰ ਸਿੰਘ ਦੇ ਨਾਲ ਗਲਤ ਸਬੰਧ ਬਣਾਏ ਗਏ, ਨਾਜਾਇਜ਼ ਸਬੰਧ ਕਾਇਮ ਕੀਤੇ ਗਏ ਅਤੇ ਉਸ ਦੇ ਚਲਦੇ ਹੋਏ ਹੀ ਇਸ ਦੇ ਨਾਲ ਐਡਾ ਵੱਡਾ ਧੋਖਾ ਕੀਤਾ ਗਿਆ। ਬਿਜਲੀ ਵਿਭਾਗ ਦੇ ਵਿੱਚ ਕੰਮ ਕਰਦਾ ਰਵੀ ਸਿੰਘ ਹਰ ਰੋਜ਼ ਦੀ ਤਰ੍ਹਾਂ ਆਪਣੇ ਕੰਮ ਤੇ ਗਿਆ। 10 ਦਸੰਬਰ ਦਾ ਇਹ ਦਿਨ ਸੀ, ਠੰਡ ਕਾਫੀ ਜ਼ਿਆਦਾ ਸੀ, ਪਰ ਰਾਤ ਦੇ ਸਮੇਂ ਉਹ ਘਰ ਵਾਪਸ ਨਹੀਂ ਆਇਆ। ਦੇਰੀ ਹੋ ਗਈ ਸੀ ਉਸ ਨੂੰ ਆਉਣ ਦੇ ਵਿੱਚ। ਪਰਿਵਾਰਕ ਮੈਂਬਰ ਕੁਝ ਚਿੰਤਾ ਦੇ ਵਿੱਚ ਸੀ ਅਤੇ ਕੁਝ ਰਾਹਗੀਰਾਂ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਤੁਹਾਡਾ ਮੁੰਡਾ ਇੱਥੇ ਸੜਕ ਤੇ ਡਿੱਗਿਆ ਪਿਆ, ਉਸ ਦਾ ਐਕਸੀਡੈਂਟ ਹੋ ਚੁੱਕਿਆ। ਇਸ ਤੋਂ ਬਾਅਦ ਮੁੰਡੇ ਦੇ ਮਾਪਿਓ ਅਤੇ ਪਤਨੀ ਰਿੰਪੀ ਮੌਕੇ ਤੇ ਪਹੁੰਚਦੇ ਨੇ। ਉਹਨਾਂ ਦੇ ਵੱਲੋਂ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਪਹਿਲਾਂ ਉਹ ਮੋਗਾ ਦੇ ਸਰਕਾਰੀ ਹਸਪਤਾਲ ਜਾਂਦੇ ਨੇ, ਪਰ ਜਦੋਂ ਦੇਖਦੇ ਨੇ ਕਿ ਉਸ ਦੀ ਹਾਲਤ ਜ਼ਿਆਦਾ ਵਿਗੜੀ ਹੋਈ ਹੈ, ਸੱਟਾਂ ਜ਼ਿਆਦਾ ਡੂੰਘੀਆਂ ਵੱਜੀਆਂ ਨੇ, ਤਾਂ ਉਹ ਲੁਧਿਆਣਾ ਦੇ ਓਸਵਾਲ ਹਸਪਤਾਲ ਇਸ ਨੂੰ ਲੈ ਕੇ ਜਾਂਦੇ ਨੇ। ਇੱਥੇ ਪਹੁੰਚਦੇ ਹੀ ਡਾਕਟਰਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਮੁੰਡੇ ਦੀ ਹਾਲਤ ਕੋਈ ਬਹੁਤੀ ਚੰਗੀ ਨਹੀਂ ਹੈ, ਪਤਾ ਨਹੀਂ ਇਸ ਨੂੰ ਚੰਗੀ ਤਰ੍ਹਾਂ ਹੋਸ਼ ਕਦੇ ਆਣਾ ਵੀ ਹੈ ਜਾਂ ਫਿਰ ਨਹੀਂ, ਕਿਉਂਕਿ ਰਵੀ ਸਿੰਘ ਹੁਣ ਤੱਕ ਕੋਮਾ ਦੇ ਵਿੱਚ ਜਾ ਚੁੱਕਿਆ ਸੀ। ਕੋਮਾ ਦੇ ਵਿੱਚ ਜਾਣ ਦੀ ਵਜ੍ਹਾ ਉਸਦੇ ਸਿਰ ਦੇ ਵਿੱਚ ਲੱਗੀਆਂ ਡੂੰਘੀਆਂ ਸੱਟਾਂ ਨੇ। ਇਸ ਦੇ ਨਾਲ ਹੀ ਉਸ ਨੂੰ ਹੋਰ ਵੀ ਕਈ ਸਰੀਰਕ ਦਿੱਕਤਾਂ ਆਈਆਂ।
ਡਾਕਟਰਾਂ ਦਾ ਇੱਥੇ ਇਹ ਕਹਿਣਾ ਹੁੰਦਾ ਹੈ ਕਿ ਤੁਸੀਂ ਇਸ ਦੀ ਸੇਵਾ ਕਰ ਲਵੋ। ਡਾਕਟਰਾਂ ਨੇ ਕਿਹਾ ਕਿ ਇਹ ਇੱਕ ਚਮਤਕਾਰ ਹੀ ਹੋਵੇਗਾ ਜੇਕਰ ਰਵੀ ਇੱਕ ਵਾਰ ਫਿਰ ਤੋਂ ਬੋਲ ਪਾਵੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰ ਪਾਵੇ, ਤੁਹਾਡੀਆਂ ਉਹ ਸਾਰੀਆਂ ਗੱਲਾਂ ਦੇ ਜਵਾਬ ਦੇ ਪਾਵੇ ਜੋ ਤੁਸੀਂ ਉਸ ਨੂੰ ਪੁੱਛਣਾ ਚਾਹੁੰਦੇ ਹੋ। ਇੱਕ ਇੱਕ ਕਰਦੇ ਹੋਏ ਸਾਲ ਲੰਘ ਗਿਆ। ਉਸ ਤੋਂ ਬਾਅਦ 1.5 ਸਾਲ ਹੋ ਚੁੱਕਿਆ। 16 ਕੁ ਮਹੀਨੇ ਦਾ ਇਹ ਸਮਾਂ ਸੀ। ਬੀਤਣ ਤੋਂ ਬਾਅਦ ਜਦੋਂ ਪਤਾ ਲੱਗਦਾ ਇੱਕ ਦਿਨ ਅਚਾਨਕ ਰਵੀ ਬੋਲ ਪਿਆ, ਉਸ ਨੂੰ ਹੋਸ਼ ਆ ਗਈ, ਕੋਮਾ ਦੇ ਵਿੱਚੋਂ ਬਾਹਰ ਆ ਗਿਆ ਅਤੇ ਉਹ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ ਹੈ। ਪਹਿਲਾਂ ਤਾਂ ਪਰਿਵਾਰਕ ਮੈਂਬਰਾਂ ਨੂੰ ਯਕੀਨ ਨਹੀਂ ਹੋਇਆ ਕਿ ਐਡਾ ਵੱਡਾ ਚਮਤਕਾਰ ਹੋ ਗਿਆ ਕਿ ਸਾਡਾ ਮੁੰਡਾ ਠੀਕ ਹੋ ਗਿਆ। ਡਾਕਟਰਾਂ ਨੇ ਹੁਣ ਤੱਕ ਇਹੀ ਆਸ ਅਤੇ ਉਮੀਦ ਦਿੱਤੀ ਹੋਈ ਸੀ ਕਿ ਰੱਬ ਦੇ ਆਸਰੇ ਹੀ ਹੈ ਰਵੀ, ਹੋ ਸਕਦਾ ਠੀਕ ਹੋ ਜਾਵੇ, ਹੋ ਸਕਦਾ ਹੈ ਕਿ ਇਸੇ ਤਰ੍ਹਾਂ ਇਸ ਦੀ ਜ਼ਿੰਦਗੀ ਮੁੱਕ ਜਾਵੇ। ਪਰਿਵਾਰਕ ਮੈਂਬਰ ਬਹੁਤ ਹੀ ਜ਼ਿਆਦਾ ਖੁਸ਼ ਨਜ਼ਰ ਆਏ ਕਿ ਸਾਡਾ ਮੁੰਡਾ ਠੀਕ ਹੋ ਗਿਆ। ਉਹ ਪਤਨੀ ਜੋ ਦਿਨ ਰਾਤ ਰੋ ਰਹੀ ਸੀ, ਅਰਦਾਸਾਂ ਕਰ ਰਹੀ ਸੀ ਕਿ ਮੇਰਾ ਪਤੀ ਮੇਰੇ ਨਾਲ ਗੱਲਬਾਤ ਕਰੇ, ਹੁਣ ਉਸ ਨੂੰ ਲੈ ਕੇ ਪਤੀ ਦੇ ਵੱਲੋਂ ਇਹੋ ਜਿਹਾ ਖੁਲਾਸਾ ਕੀਤਾ ਗਿਆ ਹੋਸ਼ ਦੇ ਵਿੱਚ ਆਉਣ ਤੋਂ ਬਾਅਦ ਕਿ ਕਿਸੇ ਨੂੰ ਯਕੀਨ ਨਹੀਂ ਹੋਇਆ ਕਿ ਇਹ ਪਤਨੀ ਆਪਣੇ ਇਸ ਪਤੀ ਦੇ ਨਾਲ ਸਾਲ ਡੇਢ ਸਾਲ ਤੱਕ ਜਦੋਂ ਉਹ ਕੋਮਾ ਦੇ ਵਿੱਚ ਸੀ, ਉਹ ਕਰਦੀ ਕੀ ਰਹੀ। ਉਸਦੇ ਹੰਝੂ ਦੇਖ ਕੇ, ਉਸ ਦਾ ਰੋਣਾ ਦੇਖ ਕੇ ਮੁੰਡੇ ਦੇ ਮਾਪਿਆਂ ਨੂੰ ਇਹੀ ਲੱਗਿਆ ਸੀ ਕਿ ਇਹ ਬਹੁਤ ਹੀ ਚੰਗੀ ਕੁੜੀ ਹੈ, ਬਹੁਤ ਹੀ ਚੰਗੀ ਨੂੰਹ ਉਹਨਾਂ ਦੇ ਵੱਲੋਂ ਲਿਆਂਦੀ ਗਈ ਹੈ, ਜੋ ਕਿ ਆਪਣੇ ਪਤੀ ਲਈ ਸਭ ਕੁਝ ਕਰ ਗੁਜ਼ਰਨ ਨੂੰ ਤਿਆਰ ਹੈ। ਪਰ ਇਹ ਨਹੀਂ ਪਤਾ ਸੀ ਕਿ ਉਹ ਆਪਣੇ ਪਤੀ ਦੀਆਂ ਇਹਨਾਂ ਸੁਧਾਰ ਜਿਹੜੇ ਹੋ ਰਹੇ ਸੀ ਸਿਹਤ ਦੇ ਵਿੱਚ, ਉਸ ਦੇ ਉੱਪਰ ਨਜ਼ਰ ਰੱਖ ਰਹੀ ਹੈ। ਹੁਣ ਰਵੀ ਸਿੰਘ ਦੇ ਵੱਲੋਂ ਦੱਸਿਆ ਗਿਆ ਕਿ 10 ਦਸੰਬਰ 2021 ਦਾ ਉਹ ਦਿਨ ਜਦੋਂ ਉਹ ਆਪਣੇ ਕੰਮ ਤੋਂ ਘਰ ਨੂੰ ਪਰਤ ਰਿਹਾ ਸੀ ਤਾਂ ਉਸਦੇ ਸਾਲੇ ਦੇ ਵੱਲੋਂ ਅਤੇ ਇੱਕ ਹੋਰ ਵਿਅਕਤੀ ਜੋ ਕਿ ਉਹਨਾਂ ਦਾ ਜਾਣਕਾਰ ਹੀ ਸੀ, ਦੋਹਾਂ ਦੇ ਵੱਲੋਂ ਮਿਲ ਕੇ ਕੁੱਟਮਾਰ ਕੀਤੀ ਜਾਂਦੀ ਹੈ ਉਸਦੀ। ਨੇੜੇ ਹੀ ਇੱਕ ਪੈਟਰੋਲ ਪੰਪ ਤੇ ਲਿਜਾਇਆ ਜਾਂਦਾ ਜੋ ਕਿ ਬੰਦ ਪਿਆ ਸੀ। ਉੱਥੇ ਜਾ ਕੇ ਡੂੰਘੀਆਂ ਸੱਟਾਂ ਮਾਰੀਆਂ ਗਈਆਂ, ਹਾਲੋਂ ਬੇਹਾਲ ਕਰ ਦਿੱਤਾ ਗਿਆ ਅਤੇ ਬਾਅਦ ਦੇ ਵਿੱਚ ਰੌਲਾ ਪਾ ਦਿੱਤਾ ਗਿਆ ਕਿ ਐਕਸੀਡੈਂਟ ਹੋ ਗਿਆ, ਕਿ ਇਸ ਨੂੰ ਹਸਪਤਾਲ ਲੈ ਕੇ ਜਾਓ।